ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਆਪਣੀ ਐਗਜ਼ੈਕਟਿਵ ਨੇ ਮਤਾ ਪਾਇਆ ਸੀ ਤੇ ਅਸੀਂ ਇਸ ਗੱਲ ਦੇ ਉੱਤੇ, ਕਿਉਂਕਿ ਇਹ ਸਾਰਾ ਇੱਕ ਪਲੈਨਿੰਗ ਨਾਲ ਹੋ ਰਿਹਾ, ਕਿਉਂਕਿ ਜਿਹੜਾ ਸਾਡਾ ਇਤਿਹਾਸ ਆ, ਗੁਰ ਇਤਿਹਾਸ, ਸੁਨਹਿਰੀ ਇਤਿਹਾਸ, ਸਿੱਖ ਇਤਿਹਾਸ, ਤੇ ਜੇ ਉਹਨੂੰ ਵੀ ਇਦਾਂ ਫਿਰ ਰੋਲਣ ਦਾ ਯਤਨ ਕਰਨਗੇ ਤੇ ਫਿਰ ਆਪਾਂ ਨੂੰ ਅੱਜ ਸੋਚਣਾ ਪਊਗਾ ਵੀ ਇਹ ਫਿਰ ਸ਼ਬਦ ਉੱਥੋਂ ਬੈਠੇ ਘੜਨਗੇ ਜਾਂ ਆਪਾਂ ਗੁਰਮਤਿ ਦੇ ਲਫ਼ਜ਼ ਜਿਹੜੇ ਆ, ਜਿਹੜੀਆਂ ਇਹ ਮਹਾਨ ਜਥੇਬੰਦੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ੍ਰੀ ਅਕਾਲ ਤਖਤ ਸਾਹਿਬ ਆ, ਇਹ ਘੜਨਗੇ, ਕਿਉਂਕਿ ਬਣੀਆਂ ਇਸ ਕਾਰਜ ਲਈ ਆ, ਧਰਮ ਦੇ ਖੇਤਰ ਲਈ।
ਇਸ ਦਾ ਮਤਲਬ ਸਖਤ ਐਕਸ਼ਨ ਲਿਆ ਜਾ ਸਕਦਾ?
ਦੇਖੋ, ਮੇਰੀ ਬੇਨਤੀ ਮੈਂ ਤੁਹਾਨੂੰ ਕਰਾਂ, ਦੇਖੋ, ਇਹ ਮੈਂ ਹੁਣ ਜਿਹੜਾ ਯੁੱਗ ਚੱਲ ਰਿਹਾ, ਇਹ ਯੁੱਗ ਆ ਵਿਚਾਰ ਦਾ, ਤੇ ਅਸੀਂ ਵਿਚਾਰ ਦੇ ਤੌਰ ਤੇ ਹੀ, ਤੇ ਜੇ ਕੋਈ ਹੋਰ ਅਭੇ ਕਰਨਾ ਪਿਆ, ਸਰਕਾਰ ਨਹੀਂ ਹਟਣਗੇ ਤਾਂ ਫਿਰ ਚਲੋ ਖਾਲਸਾ ਪੰਥ ਸੋਚ ਲੂਗਾ ਇਹਦੇ ਬਾਰੇ ਵੀ।
ਚਰਚਾ ਹੋਈ ਹੈ ਇਸ ਜਿਹੜਾ ਬਾਲ ਮੀਟਿੰਗ
ਬਾਲ ਦਿਵਸ ਦੇ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਨੇ ਵੀ ਕਿਹਾ ਸੀ, ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਆਪਣੀ ਐਗਜ਼ੈਕਟਿਵ ਨੇ ਮਤਾ ਪਾਇਆ ਸੀ ਤੇ ਅਸੀਂ ਇਸ ਗੱਲ ਦੇ ਉੱਤੇ, ਕਿਉਂਕਿ ਇਹ ਸਾਰਾ ਇੱਕ ਪਲੈਨਿੰਗ ਨਾਲ ਹੋ ਰਿਹਾ, ਕਿਉਂਕਿ ਜਿਹੜਾ ਸਾਡਾ ਇਤਿਹਾਸ ਆ, ਗੁਰ ਇਤਿਹਾਸ, ਸੁਨਹਿਰੀ ਇਤਿਹਾਸ, ਸਿੱਖ ਇਤਿਹਾਸ, ਤੇ ਜੇ ਉਹਨੂੰ ਵੀ ਇਦਾਂ ਫਿਰ ਰੋਲਣ ਦਾ ਯਤਨ ਕਰਨਗੇ ਤੇ ਫਿਰ ਆਪਾਂ ਨੂੰ ਅੱਜ ਸੋਚਣਾ ਪਊਗਾ ਵੀ ਇਹ ਫਿਰ ਸ਼ਬਦ ਉੱਥੋਂ ਬੈਠੇ ਘੜਨਗੇ ਜਾਂ ਆਪਾਂ ਗੁਰਮਤਿ ਦੇ ਲਫ਼ਜ਼ ਜਿਹੜੇ ਆ, ਜਿਹੜੀਆਂ ਇਹ ਮਹਾਨ ਜਥੇਬੰਦੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ੍ਰੀ ਅਕਾਲ ਤਖਤ ਸਾਹਿਬ ਆ, ਇਹ ਘੜਨਗੇ, ਕਿਉਂਕਿ ਬਣੀਆਂ ਇਸ ਕਾਰਜ ਲਈ ਆ, ਧਰਮ ਦੇ ਖੇਤਰ ਲਈ।
ਇਸ ਦਾ ਮਤਲਬ ਸਖਤ ਐਕਸ਼ਨ ਲਿਆ ਜਾ ਸਕਦਾ?
ਦੇਖੋ, ਮੇਰੀ ਬੇਨਤੀ ਮੈਂ ਤੁਹਾਨੂੰ ਕਰਾਂ, ਦੇਖੋ, ਇਹ ਮੈਂ ਹੁਣ ਜਿਹੜਾ ਯੁੱਗ ਚੱਲ ਰਿਹਾ, ਇਹ ਯੁੱਗ ਆ ਵਿਚਾਰ ਦਾ, ਤੇ ਅਸੀਂ ਵਿਚਾਰ ਦੇ ਤੌਰ ਤੇ ਹੀ, ਤੇ ਜੇ ਕੋਈ ਹੋਰ ਅਭੇ ਕਰਨਾ ਪਿਆ, ਸਰਕਾਰ ਨਹੀਂ ਹਟਣਗੇ ਤਾਂ ਫਿਰ ਚਲੋ ਖਾਲਸਾ ਪੰਥ ਸੋਚ ਲੂਗਾ ਇਹਦੇ ਬਾਰੇ ਵੀ।
ਚਰਚਾ ਹੋਈ ਹੈ ਇਸ ਜਿਹੜਾ ਬਾਲ ਮੀਟਿੰਗ
ਬਾਲ ਦਿਵਸ ਦੇ ਉੱਤੇ ਸ੍ਰੀ ਅਕਾਲ ਤਖਤ ਸਾਹਿਬ ਨੇ ਵੀ ਕਿਹਾ ਸੀ, ਅਸੀਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਵੀ ਆਪਣੀ ਐਗਜ਼ੈਕਟਿਵ ਨੇ ਮਤਾ ਪਾਇਆ ਸੀ ਤੇ ਅਸੀਂ ਇਸ ਗੱਲ ਦੇ ਉੱਤੇ, ਕਿਉਂਕਿ ਇਹ ਸਾਰਾ ਇੱਕ ਪਲੈਨਿੰਗ ਨਾਲ ਹੋ ਰਿਹਾ, ਕਿਉਂਕਿ ਜਿਹੜਾ ਸਾਡਾ ਇਤਿਹਾਸ ਆ, ਗੁਰ ਇਤਿਹਾਸ, ਸੁਨਹਿਰੀ ਇਤਿਹਾਸ, ਸਿੱਖ ਇਤਿਹਾਸ, ਤੇ ਜੇ ਉਹਨੂੰ ਵੀ ਇਦਾਂ ਫਿਰ ਰੋਲਣ ਦਾ ਯਤਨ ਕਰਨਗੇ ਤੇ ਫਿਰ ਆਪਾਂ ਨੂੰ ਅੱਜ ਸੋਚਣਾ ਪਊਗਾ ਵੀ ਇਹ ਫਿਰ ਸ਼ਬਦ ਉੱਥੋਂ ਬੈਠੇ ਘੜਨਗੇ ਜਾਂ ਆਪਾਂ ਗੁਰਮਤਿ ਦੇ ਲਫ਼ਜ਼ ਜਿਹੜੇ ਆ, ਜਿਹੜੀਆਂ ਇਹ ਮਹਾਨ ਜਥੇਬੰਦੀਆਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸ੍ਰੀ ਅਕਾਲ ਤਖਤ ਸਾਹਿਬ ਆ, ਇਹ ਘੜਨਗੇ, ਕਿਉਂਕਿ ਬਣੀਆਂ ਇਸ ਕਾਰਜ ਲਈ ਆ, ਧਰਮ ਦੇ ਖੇਤਰ ਲਈ।
ਇਸ ਦਾ ਮਤਲਬ ਸਖਤ ਐਕਸ਼ਨ ਲਿਆ ਜਾ ਸਕਦਾ?
ਦੇਖੋ, ਮੇਰੀ ਬੇਨਤੀ ਮੈਂ ਤੁਹਾਨੂੰ ਕਰਾਂ, ਦੇਖੋ, ਇਹ ਮੈਂ ਹੁਣ ਜਿਹੜਾ ਯੁੱਗ ਚੱਲ ਰਿਹਾ, ਇਹ ਯੁੱਗ ਆ ਵਿਚਾਰ ਦਾ, ਤੇ ਅਸੀਂ ਵਿਚਾਰ ਦੇ ਤੌਰ ਤੇ ਹੀ, ਤੇ ਜੇ ਕੋਈ ਹੋਰ ਅਭੇ ਕਰਨਾ ਪਿਆ, ਸਰਕਾਰ ਨਹੀਂ ਹਟਣਗੇ ਤਾਂ ਫਿਰ ਚਲੋ ਖਾਲਸਾ ਪੰਥ ਸੋਚ ਲੂਗਾ ਇਹਦੇ ਬਾਰੇ ਵੀ।
ਠੀਕ।